ਸਰ welcome ਜੀ, ਆਰਟਿਸਟ welcome ਜੀ।
ਉਪਰਾਲਾ ਕਰਕੇ ਬਣਾਇਆ ਜੀ, ਤਿੰਨ ਚਾਰ ਬਣਾਏ ਜੀ, ਇੱਕ ਬੈਡਮਿੰਟਨ ਦਾ, ਇੱਕ ਵਾਲੀਬਾਲ ਦਾ, ਇੱਕ ਕ੍ਰਿਕਟ ਦਾ ਜੀ। ਤਿੰਨੋਂ ਚੱਲ ਗਏ ਤੋਂ ਬਾਕੀ ਹੁਣ ਪੰਜ ਹੋਰ ਨੇ ਜੀ। ਇਹ ਸਾਰੇ ਨੌਜਵਾਨ ਨੇ ਜੀ ਇੱਥੇ ਦੇ। ਉਹ ਫਿਰ ਸਾਡੇ ਮੁੰਡੇ ਖੇਡਣ ਵਾਲੇ, ਇਹ ਸਾਰੇ ਯੰਗਸਟਰ ਖੇਡਣ ਵਾਲੇ ਮੁੰਡੇ ਸਾਰੇ ਕ੍ਰਿਕਟ ਵਾਲੇ ਸਾਰੇ।
ਸਾਰਾ ਯੂਥ ਹੈ ਜੀ ਇੱਧਰ ਪਲੇਅਰ।
ਥੋੜਾ ਖੋਲੋ, ਥੋੜਾ ਖੋਲੋ, ਥੋੜਾ ਤੁਸੀਂ ਮੇਰੇ ਕੋਲ ਆ ਜਾਓ ਤਾਂ ਤੁਸੀਂ ਮੇਰੇ ਕੋਲ ਆ ਜਾਓ।
ਕੋਈ ਨਹੀਂ, ਮੈਂ ਸਰ ਹੈਗੀ ਸਰ, ਹੈਗੀ, ਕੋਈ ਗੱਲ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ। ਸਰ, ਸਾਡੇ ਪੰਜਾਬ ਦੇ ਵਿੱਚ ਪੇਡ ਬਹੁਤ ਬਣ ਚੁੱਕੇ ਆ ਜੀ। ਪੇਡ ਬਣੇ ਹੋਏ ਇਦਾਂ ਦੇ ਗਰੁੱਪ ਤੁਹਾਡੀ ਰਹਿਨੁਮਾਈ ਤੋਂ ਪਹਿਲਾਂ ਬਣਿਆ ਜੀ।
ਆਪਾਂ ਫ੍ਰੀ, ਕੋਈ ਪੈਸਾ ਨਹੀਂ ਜੀ।
ਅੱਛਾ,
ਘਣਾ ਮਾਰੋ ਯਾਰ।
रोक देना अंदर, ज्यादा नहीं आना आपको।
ਜਿਹੜੇ ਸਾਡੇ ਲੁਧਿਆਣੇ ਖੁੱਲੇ ਹੋਏ ਨਾ, ਇੱਕ ਘੰਟੇ ਦਾ 120 ਰੁਪਏ ਲੈਂਦੇ ਜੀ ਇੱਕ ਬੰਦੇ ਦਾ। ਜਿਵੇਂ ਟੀਮ 13 ਦੀ ਹੈ ਤੇ ਹਿਸਾਬ ਨਾਲ ਟੋਟਲ ਕਿੰਨੇ ਪੈਸੇ ਬਣਦੇ ਨੇ ਇੱਕ ਇੱਕ ਘੰਟੇ ਦਾ?
ਸਰ, ਅਸੀਂ ਸਲੋਟ ਬੈਚ ਬਣਾਤੇ ਜੀ ਇਹਨਾਂ ਦੇ, ਇੱਕ ਇੱਕ ਘੰਟੇ ਦਾ ਸਲੋਟ ਬਣ ਜਾਊਗਾ ਜੀ। ਸਾਡੇ ਲਗਭਗ 20 ਤੋਂ 25 ਬੈਚ ਕਲੀਅਰ ਹੋ ਗਏ, 20 20 ਟੀਮ, 20 20 ਪਲੇਅਰਸ ਦੇ, ਤੇ ਅਸੀਂ ਡੇਢ ਡੇਢ ਘੰਟੇ ਦਾ ਸਲੋਟ ਬਣਾਵਾਂਗੇ ਜੀ। ਮਤਲਬ
ਓਕੇ, ਨੈਟ।
ਨਾਈਟ ਮੈਚ ਵੀ ਹੋਣਗੇ ਜੀ। Sir, lighting sir, lighting, then cameras, then ਸਾਰੇ ਪਾਸੇ ਅਰਥਿੰਗ ਪ੍ਰੋਪਰ ਕਰਾਈ ਗਈ ਹੈ ਜੀ।
ਇਹ ਕੰਮ ਦੇ ਪੈਸੇ ਬਹੁਤ ਲੈਂਦੇ ਸਰ ਵੈਸੇ private.
ਕੋਚ?
ਆਪਾਂ ਹੁਣ ਲਵਾਂਗੇ ਜੀ ਤੁਹਾਡੇ ਕੋਲ ਜੀ।
ਕੋਚੀ ਸਰ ਆਪ ਕਰ ਰਹੇ ਹਾਂ ਜੀ। ਫਿਲਹਾਲ ਅਸੀਂ ਜਿਹੜੀ ਕਰ ਰਹੇ ਹਾਂ ਜੀ ਪਲੇ, ਹਾਂ ਦੇਵਾਂਗੇ ਜੀ।
ਕੋਚ ਵੀ ਦੇਣਾ ਪੈਣਾ।
ਸਰ, ਸਾਡਾ ਜਿਹੜਾ ਮੇਨ ਮਕਸਦ ਸੀਗਾ ਜੀ, ਜਿਹੜੇ ਬੱਚੇ ਮੋਬਾਈਲ 'ਚ ਬਿਜ਼ੀ ਹੋ ਗਏ ਨੇ, ਜਿਹੜੇ ਇੱਧਰ ਉੱਧਰ ਭਟਕ ਰਹੇ, ਉਹਨਾਂ ਨੂੰ ਸਪੋਰਟਸ ਤੱਕ ਲੈ ਕੇ ਆਈਏ।
ਨਹੀਂ, ਵਧੀਆ।
ਸਰ, ਥੋੜਾ ਜਿਹਾ ਜੀ ਤੁਹਾਡੇ ਸ਼ੁਭ ਕਰਮਾਂ ਨਾਲ ਜੀ। ਨਹੀਂ ਸਰ, ਤੁਸੀਂ ਪਲੀਜ਼ ਪਲੀਜ਼
ਤੁਸੀਂ ਖੇਡੋ।
ਜਨਾਬ, ਹੋਰ ਕਰ ਲਓ। ਰਿਲੈਕਸ ਵੀ ਕਰਾ ਦੀ ਨਾ। ਮਗਰ ਹੋ ਜਾ ਹੋਰ। ਆਰਾਮ ਨਾਲ ਬੈਠ।
ਕੋਈ ਨਹੀਂ, ਕੋਈ ਨੀ। ਬਹੁਤ ਬਹੁਤ ਮੁਬਾਰਕਾਂ।
ਮਿਲਾਵੇ ਪਲੇਅਰ ਨੂੰ ਮਿਲਾਓ ਸਾਰੇ।
ਸਰ, ਆਓ ਨਾਲ ਆਓ। ਤੁਸੀਂ ਥੋੜਾ ਸਾਈਡ ਹੋ ਜਾਓ ਕੈਮਰਾ।
ਬਹੁਤ ਵਧਾਈਆਂ।
Thank you sir ਤੁਹਾਡਾ।
ਕੋਚ ਵੀ ਦੇਵਾਂਗੇ, ਕੋਚ ਵਧੀਆ ਨਿਕਲਣ ਬੱਚੇ ਵਧੀਆ ਤਰੀਕੇ ਨਾਲ। Good luck, good luck.
ਅੱਗੇ ਆਓ ਬੇਟੇ, ਇੱਥੇ ਆਓ ਨਾਲ ਬੱਚੇ ਦੂਰ ਦੂਰ ਖੜ ਗਏ।
ਅੱਛਾ।
ਸਰ, ਇਹਨਾਂ ਨੂੰ ਇੰਨਾ ਕਰੇਜ਼ ਹੈ, ਦੇਖੋ ਸਰ। ਸਰ, ਤੁਹਾਡਾ ਕਰੇਜ਼।
ਆ ਦੇਖੋ, ਇੱਧਰ ਦੇਖੋ
ਅੱਛਾ।
ਟਰਨ ਕਰ ਜੋ ਸਾਰੇ ਜਾਣੇ ਇੱਕ ਵਾਰੀ ਪਲੀਜ਼।
ਪਲੀਜ਼ ਘੁੰਮ ਜਾਓ।
ਅੱਛਾ, ਲੈ ਦੱਸ।
ਸਾਰੇ ਦੇ ਨਾਲ ਆ ਜਾਓ ਬੇਟੇ, ਰਵੀ ਹੋ ਨਾਲ ਐਂਡ ਘੁਮਾ।
ਚਲੋ ਬੇਟਾ।
Great, great, good luck. ਨਹੀਂ, ਖੇਡੋ ਯਾਰ, ਧਿਆਨ ਨਾਲ।
ਸਾਰੇ ਇਕੱਠੇ ਬੈਠ ਖੜ ਜਾਓ ਨਾਲ। ਆ ਜਾਓ ਨਾਲ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਮੋਹਿਤ,
ਜੋ ਸਾਹਮਣੇ ਮੂਹਰੇ ਆ ਜਾਓ, ਨੀ ਡਾਊਨ।
ਤੁਸੀਂ ਅੱਗੇ ਔਨ ਨੀਜ਼ ਹੋ ਜਾਓ ਸਾਰੇ ਜਾਣੇ। ਬੇਟਾ, ਬੀ ਔਨ ਨੀਜ਼।
ਹਾਂ, ਕਰ ਥੱਲੇ ਬਹਿ ਜਾ, ਆ ਜਾ
ਤੁਸੀਂ ਨੀ ਡਾਊਨ ਹੋ ਜਾਓ ਸਾਰੇ ਜਾਣੇ ਜਲਦੀ।
ਸਾਰੇ ਖੜ ਜਾਓ।
ਸਾਰੇ।
ਇੱਧਰ ਯਾਰ,
ਮੰਤਰੀ ਸਾਹਿਬ ਕਿੱਥੇ ਨੇ? ਮੰਤਰੀ, ਪਲੀਜ਼ ਆਓ। ਮੰਤਰੀ ਸਾਹਿਬ, please, it's a humble request, please ਆਓ ਜੀ, ਅੱਗੇ ਆਓ।
ਥੋੜਾ ਖੁੱਲੋ ਬੇਟਾ, ਥੋੜਾ ਬਹਿ ਜਾਓ ਤੁਸੀਂ, ਬੈਠੋ
ਇੱਧਰ, ਇੱਧਰ, ਇੱਧਰ। ਮੰਤਰੀ ਸਾਹਿਬ, ਤੁਸੀਂ ਇੱਧਰ
ਗੋਡਿਆਂ ਪਰ ਆ ਜਾਓ,
ਬੈਠੋ ਬਹਿ ਜਾਓ, ਬਹਿ ਜਾਓ, ਬਹਿ ਜਾਓ,
ਆਓ ਪਲੀਜ਼ ਦੋਨੋਂ।
ਗੋਡਿਆਂ ਪਰ ਆ ਜਾਓ ਯਾਰ, ਗੋਡਿਆਂ ਪਰ ਆ ਜਾਓ।
ਬਹਿ ਜਾਓ ਯਾਰ, ਨੀਚੇ ਹੋ ਜਾਓ, ਬਹਿ ਜਾਓ, ਬੈਠੋ ਯਾਰ, ਬੈਠੋ ਬੈਠੋ ਸਾਰੇ,
ਆ ਜਾ।
ਆਓ ਅਰੋੜਾ ਸਾਹਿਬ।
ਸਾਰੇ ਕੁਛ ਉਧਰ ਵੀ ਹੋ ਜਾਓ।
Very good, good luck, all the best.
ਇੱਧਰ ਹੀ ਗੌਰਵ ਦਵਾ ਬਾਹਰ ਖੜੇ ਮੁੰਡੇ, ਉਹਨੂੰ ਵੀ ਲਵਾ ਦੇ।
Sir, thank you so much ਤੁਹਾਡਾ, ਤੁਸੀਂ ਸਾਨੂੰ ਇਹ ਪਾਰਕ ਦੀ ਦੇਣ ਦਿੱਤੀ। ਅਸੀਂ ਬੱਗਾ ਜੀ ਨੂੰ ਸਿਰਫ ਇੱਕ ਵਾਰ ਕਿਹਾ, ਸਰ, ਵੀ ਯੂਥ ਲਈ ਵੀ ਤਾਂ ਕੁਝ ਹੋਣਾ ਚਾਹੀਦਾ। ਤੇ ਸਰ, ਇਹਦੇ ਵਿੱਚ ਹੀ ਅੱਜ ਅਸੀਂ ਇਸ ਪਾਰਕ ਦਾ ਉਦਘਾਟਨ ਕੀਤਾ। ਤੁਹਾਡਾ thank you so much.
ਨਹੀਂ ਨਹੀਂ, good luck,
ਬਹੁਤ ਸ਼ੁਕਰੀਆ ਜੀ।
ਲੁਧਿਆਣੇ ਦਾ ਪਹਿਲਾ ਹੈ ਜੀ।
ਔਰ ਸਰ, ਅੱਜ
all the best.
ਬਾਕੀ ਸਾਰੇ ਜਿੰਨੇ ਵੀ ਨੇ ਉਹ ਪੇਡ ਨੇ, ਲੁਧਿਆਣੇ ਪਹਿਲਾ ਵਾ ਜਿੱਥੇ ਆਪਾਂ ਫ੍ਰੀ ਸਰਵਿਸਿਜ਼ ਹੈ
ਅਸੀਂ ਇਸ ਚੀਜ਼ ਕਰਕੇ,
Please
ਸਾਰੀਆਂ ਲੈਣ ਜੀ।
ਬਿਲਕੁਲ ਸਰ, ਔਰ ਆਪ ਦੇ।
ਬਾਹਰ ਲੋਕ ਖੜੇ ਨੇ ਬਾਹਰ। ਸਤਿ ਸ਼੍ਰੀ ਅਕਾਲ।
Mann Sahib, thank you. Mann Sahib, thank you. ਤੁਹਾਡੇ ਕੰਮਾਂ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
Welcome, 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 all the best.
ਮੁੰਡੇ ਬਾਹਰ ਆ ਜਾਓ, ਤੇ ਟੀਮ ਨਾ ਜਾਓ। ਰਾਜੂ ਤੂੰ ਗੌਰਵ ਇੱਕ ਇਕੱਠੀ ਕਰ ਬਿਠਾ ਕੇ ਨਾ, ਇੱਕ ਮਿੰਟ ਫੋਟੋਗ੍ਰਾਫ ਬਾਹਰ ਕਰਦੇ।
ਹਾਂਜੀ ਹਾਂਜੀ, ਆ ਜਾਓ ਪਲੇਅਰ ਸਾਰੇ ਯਾਰ।
ਉਹ ਬਹਿਣ ਨੂੰ ਰਹਿੰਦੇ ਹੋ ਗਈ ਇਹਨਾਂ ਦੀ, ਬਾਹਰ ਦੀ ਕਰਵਾ ਦੇ।
ਨਹੀਂ, ਉਹਨਾਂ ਦੀ ਵੀ ਕਰਾ ਦੇ
ਆ ਜਾ,
ਆ ਜਾ ਪੁੱਤਰ, ਆ ਜਾ।
ਬੇਟਾ, ਸਾਰੇ ਪਲੇਅਰ ਅੱਗੇ ਆਓ ਇੱਧਰ।
ਅੱਛਾ, ਇਹ ਮੁੰਡਾ ਬਹੁਤ ਆਮ ਦਾ ਵਧੀਆ ਸੇਵਾਦਾਰ ਹੈ ਜੀ।
ਆ ਜਾ।
ਇਹ ਮੇਰੇ ਤੇ ਉਹ ਇਤਨੇ ਇਲੈਕਸ਼ਨ ਨੇ ਅੱਗੇ ਹੋ ਕੇ ਡਟ ਕੇ ਲੜੇ ਜੀ ਮੁੰਡੇ ਨੇ, ਇਹਨੂੰ ਕਾਰਪੋਰੇਸ਼ਨ ਕਰਾਇਆ ਜੀ ਆਪਾਂ।
ਕਮ ਲਾ ਵੀ ਲਾ ਫੋਟੋ।
Thank you sir.
ਜਿਹੜੇ ਕੰਮਾਂ ਦੀ ਉਮੀਦ ਨਹੀਂ ਸੀ, ਉਹ ਵੀ ਹੋ ਰਹੇ ਨੇ ਸਾਡੇ ਵਾਰਡ 'ਚ।
ਨਹੀਂ, ਵਧੀਆ ਗੱਲ ਹੈ।
ਬਾਈ ਫੋਟੋ ਕਰਾ, ਇੱਕ ਮੁੰਡੇ ਬਿਠਾ ਦਿਓ ਦੋ ਯਾਰ ਸਾਰੇ।
ਇੱਕ ਮਿੰਟ ਬੈਠ ਜਾਓ।
ਥੋੜਾ ਜਲਦੀ।
ਸਰ, ਇੱਧਰ ਆਓ ਜੀ।
ਲੰਬਾ ਕਰ ਦਿਓ, ਲੰਬਾ।
ਗੋਡੇ ਪਰ ਬੈਠੋ ਭਾਈ, ਗੋਡੇ ਪਰ।
ਸਰ ਪਲੀਜ਼, ਬੇਟਾ ਬੈਠੋ, ਬੇਟਾ ਬੈਠੋ, ਬੈਠ ਬੈਠ। ਥੋੜਾ ਬੇਟਾ ਬੈਠ ਜਾ, ਬੇਟਾ ਬੈਠ ਜਾ।
ਹੋ ਜਾਓ ਇੱਥੇ, ਉੱਥੇ ਆ ਜਾਓ, ਅੱਗੇ ਹੋ ਜਾਓ।
ਬੇਟਾ ਬੈਠ ਜਾ, ਕਹਿ ਭਲੇ। ਆਮ ਆਦਮੀ ਪਾਰਟੀ ਜਿੰਦਾਬਾਦ! ਆ ਭਗਵੰਤ ਸਿੰਘ ਮਾਨ ਜਿੰਦਾਬਾਦ! ਆ ਭਗਵੰਤ ਸਿੰਘ ਮਾਨ ਜਿੰਦਾਬਾਦ!
ਚੌਧਰੀ ਮਦਨ ਲਾਲ ਬੱਗਾ
ਜਿੰਦਾਬਾਦ! ਭਗਵੰਤ ਸਿੰਘ ਮਾਨ
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਇੱਕ ਮਿੰਟ ਯਾਰ, ਇੱਕ ਮਿੰਟ।
ਮੁੰਡੇ ਯੰਗਸਟਰ ਦੀ ਬੜੀ ਖੁਆਇਸ਼ ਹੈ ਜੀ। ਅਸੀਂ ਤਕਰੀਬਨ ਪੰਜ ਜਗ੍ਹਾ ਤੇ ਬਣਾਏ ਆ ਜੀ ਸਪੋਰਟਸ ਪਾਰਕ, ਬੈਡਮਿੰਟਨ ਦਾ, ਵਾਲੀਬਾਲ ਦਾ ਜੀ। ਅੱਜ ਕ੍ਰਿਕਟ ਦਾ ਸਟਾਰਟ ਕੀਤਾ ਜੀ। ਥੋੜ੍ਹੇ ਦਿਨ ਪਹਿਲਾਂ ਥੋੜੇ ਬੈਡਮਿੰਟਨ ਦਾ ਕੀਤਾ ਸੀ। ਰਾਤੀ ਤਕਰੀਬਨ ਲੜਕੇ 12, 11:30 ਦੇ ਬੱਚੇ ਖੇਡਦੇ ਜੀ। ਸ਼ਾਮੀ ਟਿਊਸ਼ਨਾਂ ਤੋਂ ਫ੍ਰੀ ਹੋ ਕੇ ਉੱਥੇ ਮੁੰਡੇ ਸਾਰੇ ਬੈਡਮਿੰਟਨ ਔਰ ਵਾਲੀਬਾਲ ਖੇਡਦੇ ਜੀ। ਕਮਿਸ਼ਨਰ ਸਾਹਿਬ ਨਾਲ ਨੇ। ਕਮਿਸ਼ਨਰ ਸਾਹਿਬ ਕਿੱਥੇ ਨੇ? ਕਮਿਸ਼ਨਰ ਸਾਹਿਬ ਵੀ ਸਾਰਾ ਉੱਥੇ ਨਾਲ ਜਾ ਕੇ ਸਾਰਾ ਤਿਆਰ ਕਰਕੇ ਆਏ ਜੀ। ਅਸੀਂ ਇਸ ਤਰ੍ਹਾਂ ਹੀ ਹਾਂ, ਕੋਚ ਵੀ ਨਾਲ ਦੇਂਗੇ ਜੀ।
ਨਹੀਂ, ਕੋਚਸ ਵੀ ਨੇ।
ਹੁਣ ਸਾਰਾ ਸਟਾਰਟ ਕੀਤਾ ਜੀ, ਉਸ ਤੋਂ ਬਾਅਦ ਸਾਰਾ ਨਾਲ ਕੋਚ ਦੇ ਦੇਣਗੇ ਜੀ।